ਚਾਹੇ ਹੁਣ ਉਹ ਬੇਲ ਗੁੱਦ ਦਾ ਤੁਹਾਨੂੰ ਇਹ ਖਾ ਕੇ ਜੇ ਆਰਾਮ ਆਉਂਦਾ, ਤੁਸੀਂ ਦੁਆ ਕਿਹਨੂੰ ਦੋਗੇ? ਤੇ ਮੇਰਾ ਤਾਂ ਵਿਆਜ ਦੂਜੇ ਲੋਟ ਚੜਨ ਲੱਗ ਗਿਆ। ਸੋ ਇਸ ਕਰਕੇ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ, ਇਹ ਤੁਹਾਡੇ ਲੀਵਰ ਵਾਸਤੇ ਹੈ ਵਧੀਆ।
ਮਤਲਬ ਜਿਹੜਾ ਡਿਪਰੈਸ਼ਨ ਦੇ ਵਿੱਚ ਜਿਹੜੀਆਂ ਚੀਜ਼ਾਂ ਕਰਕੇ, ਡਿਪਰੈਸ਼ਨ ਕਰਕੇ ਲੀਵਰ ਸੁੰਗੜ ਗਿਆ, ਉਹਦੇ ਵਾਸਤੇ ਵੀ
ਬਹੁਤ ਵਧੀਆ ਰਿਜ਼ਲਟ ਨੇ, ਬਹੁਤ ਪਿਆਰੇ ਰਿਜ਼ਲਟ ਨੇ। ਔਰ ਤਕਰੀਬਨ ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਰਿਪੋਰਟਸ ਵੀ ਦਿਖਾਈਆਂ ਸੀ, ਤੇ ਮੈਂ ਕੋਸ਼ਿਸ਼ ਕਰੂੰਗਾ ਜਦੋਂ ਆਪਾਂ ਅਗਲੇ ਹਫਤੇ ਫੇਰ ਤੁਹਾਡੇ ਚੈਨਲ ਰਾਹੀਂ ਆਪਾਂ ਪਹੁੰਚੀਏ ਤਾਂ ਉੱਥੇ ਇੱਕ ਦੋ ਸੱਜਣ ਨਾਲ ਪਿਆਰੀ ਜੀ ਮੁਲਾਕਾਤ ਹੋ ਜੇ ਜਾਂ ਉਹਨਾਂ ਨਾਲ ਫੋਨ ਤੇ ਵਾਰਤਾਲਾਪ ਹੋ ਜੇ, ਤੇ ਤੁਸੀਂ ਆਪ ਅਹਿਸਾਸ ਕਰੋਗੇ ਵੀ ਕਿਹੜੇ ਸਮੇਂ ਦੇ ਵਿੱਚ ਉਹ ਬੰਦੇ ਉਲਝ ਗਏ ਸੀ, ਕਿਸ ਤਰ੍ਹਾਂ ਦੀ ਉਹ ਘੜੀ ਦੇ ਵਿੱਚ ਟਿਕ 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 ਤੇ ਖੜ ਗਏ ਸੀਗੇ, ਤੇ ਉਹ ਬੰਦੇ ਦੇ ਅੰਦਰ ਬੇਚੈਨੀ ਬਹੁਤ ਵੱਡੀ ਖੜੀ ਹੋ ਗਈ ਸੀ, ਤੇ ਕਿਸ ਤਰ੍ਹਾਂ ਮਹਾਰਾਜਾ ਸ਼ਾਹੀ ਸ਼ਰਬਤ ਨੇ ਜਾਂ ਸਾਡੇ ਨਾਲ ਵਾਰਤਾਲਾਪ ਕਰੇ ਤੇ ਉਹਨਾਂ ਦੀ ਸਾਰੀਆਂ ਦਿੱਕਤਾਂ ਚੋਂ ਕਹਿੰਦੇ ਜੀ ਐਂ ਨਿਕਲ ਗਈ ਜੇ ਦੁੱਧ ਚੋਂ ਮੱਖੀ ਨਿਕਲੀ ਹੁੰਦੀ ਹੈ। ਹੁਣ ਇਹ 'ਚ ਇਹ ਗੱਲ ਨਾ ਸਮਝ ਲਿਓ ਵੀ ਜੋਧਾ ਫੁਕਰੀਆਂ ਮਾਰਦਾ, ਇਹ ਵੀ ਬੇਨਤੀ ਸਮਝਿਓ। ਮੈਂ ਹੱਥ ਜੋੜਦਾ ਜੀ, ਪਰਮਾਤਮਾ ਦੇ ਬੰਦੇ ਆ, ਉਹਦੇ ਦਿੱਤੇ ਸਾਹ ਤੇ ਚੱਲਦੇ ਆ, ਉਹਦੇ ਸਾਹ ਲੈਣੇ ਆ ਤੇ ਉਹਦੇ ਸਾਹ ਦੇਣੇ ਆ।